ਓ ਲਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Travel with Babbal YouTube channel ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਆਪਣਾ ਕਾਠਮਾਂਡੂ ਦੇ ਵਿੱਚ ਲਾਸਟ ਦਿਨ ਆ ਤੇ ਕੱਲ ਆਪਾਂ ਚੱਲ ਜਾਣਾ ਹੈ ਪੋਖਰਾ। ਤੇ ਕੱਲ ਆਪਣੀ ਸਵੇਰੇ ਬੱਸ ਆ, ਉਹਦਾ ਵੀ ਸਾਰਾ ਮੈਂ ਵਲੌਗ ਬਣਾਉਂਗਾ, ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸੂੰਗਾ। ਪਰ ਅੱਜ ਦਾ ਮੈਂ ਤੁਹਾਨੂੰ ਦੱਸਣ ਲੱਗਾ ਮੈਂ ਕਿੱਥੇ ਚੱਲਾਂ ਆ। ਲਾਗੇ ਇੱਥੇ ਇੱਕ Gurudwara ਸਾਹਿਬ ਆ, 5-6 ਕਿਲੋਮੀਟਰ ਦੇ ਦਾਇਰੇ 'ਚ ਆ, ਗੁਰੂ ਨਾਨਕ ਸਤਸੰਗ। ਤੇ ਉਹਦੇ ਲਈ ਮੈਂ ਰਾਈਡ ਬੁੱਕ ਕਰ ਲਈ ਆ। ਥੋੜਾ ਜਿਹਾ ਬਾਹਰ ਜਾਣਾ ਪੈਂਦਾ ਕਿਉਂਕਿ ਮੇਰਾ ਹੋਸਟਲ ਨਾ ਗਲੀ 'ਚ ਆ ਤੇ ਉਹਨੂੰ ਪਤਾ ਨਹੀਂ ਲੱਗਦਾ ਮੋਟਰਸਾਈਕਲ ਵਾਲੇ ਨੂੰ। ਤੇ ਹੁਣ ਮੈਂ ਥੋੜਾ ਜਿਹਾ ਬਾਹਰ ਜਾਵਾਂ ਤੇ ਫਿਰ ਮੈਂ ਲਵਾਂਗਾ ਰਾਈਡ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਰਸ਼ਨ ਕਰਾਉਣਾ Gurudwara ਸਾਹਿਬ ਦੇ। ਅਗਲੇ ਵਲੌਗ 'ਚ ਤੁਹਾਨੂੰ ਮੈਂ ਵਿਖਾਊਂਗਾ ਥਮੇਲ ਦੀ ਨਾਈਟ ਲਾਈਫ। ਬਸ ਹੁਣ ਇੱਥੇ ਖਲੋ ਕੇ ਮੈਂ ਉਹਦੀ ਆਪਣੇ ਹੋਸਟਲ ਤੋਂ ਜਾਂ ਮੇਨ ਰੋਡ ਤੇ ਉਹਨੇ ਆਉਣਾ ਆ, ਬਸ ਉਹਦੀ ਵੇਟ ਕਰਨੇ ਆ ਕਦੋਂ ਆਵੇ ਤੇ ਫੇਰ ਚੱਲੀਏ ਆਪਾਂ ਦਰਸ਼ਨ ਕਰਨ ਵਾਸਤੇ। ਨਹੀਂ ਮੈਸੇਜ ਨਹੀਂ ਕਰਨੋਂ ਹਟਦੇ ਕਈ ਲੋਕ, ਮੈਨੂੰ ਕਹਿੰਦੇ ਆ, ਭਾਈ ਸਾਰੇ ਧਾਰਮਿਕ ਹੀ ਵਲੌਗ ਵਿਖਾਈ ਜਾਣੇ ਆ। ਕੋਈ ਨਹੀਂ, ਤੁਹਾਨੂੰ ਲੁੱਚਪੁਣਾ ਵੀ ਵਿਖਾਉਂਦੇ ਜਾ ਕੇ ਪੋਖਰਾ। ਚਲੋ ਜੋ ਬਾਕੀ ਵਲੌਗ ਵੇਖਦੇ ਰਹੋ, ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ। ਲੋ ਵੀ, ਇਹ ਆਪਣੀ ਰਾਈਡ ਆ ਗਈ ਜੇ ਤੇ ਹੁਣ ਆਪਾਂ ਚੱਲੇ ਆ।
हाँ, राइड आ गया है ये।
ਰਾਈਡ ਆ ਗਿਆ ਹੈ, ਯੇ ਗਿਰ ਨਾ ਜਾਏ।
यस, राइड आ गया है। ब्लॉग बनाता है।
ਲੋ ਵੀ,
ब्लॉगिंग है।
ਇੱਥੇ ਆਪਣੇ ਸਿਰਫ ਲੱਗੇ ਜੇ 90 ਨੇਪਾਲੀ ਰੁਪੀਸ, ਮਤਲਬ ਕਿ ਇੰਡੀਆ ਦੇ 56 ਕੁ ਰੁਪਈਏ, ਤੇ 5.5 ਕਿਲੋਮੀਟਰ ਇੱਥੋਂ ਦੂਰ ਆ, ਠੀਕ ਹੈ ਨਾ? ਤੇ 5.5 ਕਿਲੋਮੀਟਰ ਲਈ 50-56 ਰੁਪਈਏ ਠੀਕ ਹੈ ਯਾਰ, ਓਕੇ ਆ, ਜ਼ਿਆਦਾ ਮਹਿੰਗਾ ਨਹੀਂ ਹੈਗਾ ਮਾਹੌਲ। ਤੇ ਇਹੋ ਤੁਸੀਂ ਟੈਕਸੀ ਵਾਲੇ ਤੋਂ ਲਓਗੇ ਨਾ ਇੱਥੇ, ਤੇ ਟੈਕਸੀ ਵਾਲੇ ਨੇ ਤੁਹਾਡੇ ਕੋਲ ਲੈਣੇ ਜੇ ਘੱਟੋ ਘੱਟ 300 ਪਲੱਸ NPR, Nepali rupees 300 ਤੋਂ ਪਲੱਸ ਲੈਣਗੇ। ਚਲੋ ਪਹੁੰਚਦੇ ਹੁਣ ਆਪਾਂ ਉੱਥੇ ਤੇ ਉੱਥੇ ਜਾ ਕੇ ਤੁਹਾਨੂੰ ਮੈਂ ਦਰਸ਼ਨ ਕਰਾਉਣਾ। ਸਭ ਤੋਂ ਵੱਡੀ ਪ੍ਰੋਬਲਮ ਯਾਰ ਇੱਥੇ ਟ੍ਰੈਫਿਕ ਦੀ ਆ। ਜੇ ਤੁਸੀਂ ਮੰਨ ਲਓ ਟੈਕਸੀ ਕੀਤੀ ਹੋਵੇ ਤੇ ਤੁਹਾਨੂੰ ਤੇ ਪਹੁੰਚਦੇ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ। ਇੱਧਰ ਵੇਖੋ, ਅੱਗੇ ਤੁਹਾਨੂੰ ਵਿਖਾਉਣਾ, ਬਹੁਤ ਜ਼ਿਆਦਾ ਟ੍ਰੈਫਿਕ ਇੱਧਰ, ਬੱਲੇ ਬੱਲੇ ਹੋਈ ਪਈ ਪੂਰੀ। ਤੇ ਸੜਕਾਂ ਵੀ ਸੁੱਖਣਾ ਇਸ ਤਰ੍ਹਾਂ ਦੀਆਂ ਹੀ ਆ, ਵੇਖ ਲਓ ਝਟਕੇ ਲੱਗਣ ਡੇ ਪੂਰੇ। ਬਾਕੀ ਇਹ ਵੀ ਟੂ ਵੀਲਰ ਤੇ ਤੁਸੀਂ ਥੋੜਾ ਜਿਹਾ ਛੇਤੀ ਪਹੁੰਚ ਜਾਂਦੇ ਜੇ, ਕਿਉਂਕਿ ਤੁਹਾਨੂੰ ਪਤਾ ਇੱਧਰ ਉੱਧਰ ਕਰ ਕਰਾ ਕੇ, ਇੱਧਰ ਉੱਧਰ ਕਰ ਕੁਰ ਕੇ ਗਲੀਆਂ ਗੁਲੀਆਂ 'ਚ ਪਾ ਪੂ ਕੇ ਨਿਕਲ ਜਾਂਦੇ। ਸੜਕਾਂ ਦਾ ਤੁਸੀਂ ਹਾਲ ਵੇਖ ਹੀ ਸਕਦੇ ਜੇ ਇੱਧਰ। ਆਪਣੇ ਵੀ ਚਲੋ ਕੋਈ ਏਡੀਆਂ ਖਾਸ ਵਧੀਆ ਨਹੀਂ ਹੈਗੀਆਂ, ਪਰ ਸੁੱਖ ਨਾਲ ਮਾਹੌਲ ਇੱਧਰ ਵੀ ਉਸ ਤਰ੍ਹਾਂ ਦਾ ਹੀ ਆ। ਲਓ ਵੀ ਚੈੱਕ ਕਰ ਲਓ ਟ੍ਰੈਫਿਕ ਰੂਲ ਨੇਪਾਲ ਦੇ।
डेंजर है, डेंजर भाई।
ਵਾਹ, ਡੇਂਜਰ ਡੇਂਜਰ।
फिर भी डेंजर से सामना करता है हम लोग राइडर।
<laughs> ओ लो जी, ठोक दिया, ठोक दिया, ठोक दिया।
ठोक दिया, ठोक
ए तुम नाच रहे हो, उसने ठोक दिया तो।
दिया, ठोक दिया।
ਲੋ ਵੀ ਆਲਟੋ ਠੋਕ ਗਈ ਜੇ। ਆਹ ਵੇਖੋ, ਇਧਰਲੇ ਬੰਨੇ ਗੱਡੀਆਂ ਆਉਂਦੀਆਂ ਵਾ ਤੇ ਇਧਰੋਂ ਕੋਈ ਲਾਈਟ ਨਹੀਂ ਹੈਗੀ, ਜਿਹੜਾ ਜਿੱਧਰੋਂ ਮਰਜ਼ੀ ਲੰਘਾਈ ਜਾਵੇ। ਖੁੱਲੇ ਖਾਤੇ ਆ ਵੀ, ਖੁੱਲੇ ਖਾਤੇ ਹੋਏ ਪਏ ਇੱਥੇ।
ਉਹਨੇ ਕਾਰ ਮਾਰਤੀ ਉਹਦੇ 'ਚ ਤੇ ਹਾਂ ਨੱਚਣ ਲੱਗ ਪਿਆ ਨਾਲ ਹੀ, ਠੋਕ ਦਿਆ ਠੋਕ ਦਿਆ।
ठोक दिया, ठोक दिया।
ਆ ਕੋਈ ਇੱਥੇ ਵੇਖੋ, ਇੱਕੋ ਪੁਲਿਸ ਵਾਲਾ ਖਲੋਤਾ ਹੈ ਤੇ ਕੋਈ ਲਾਈਟ ਨਹੀਂ ਚੱਲਣ ਦੀ, ਲਾਈਟ ਕੋਈ ਵੀ ਨਹੀਂ ਚੱਲ ਰਹੀ, ਹੈ ਨਾ।
वो लाइट उधर है, वो ट्रैफिक है ना, लाइट उधर है।
ਸੋ Waheguru ਦੀ ਕਿਰਪਾ ਨਾਲ ਪਹੁੰਚ ਗਿਆ ਮੈਂ Gurudwara ਗੁਰੂ ਨਾਨਕ ਸਤਸੰਗ ਸਮਿਤੀ। ਇਹ ਏਰੀਆ ਹੈਗਾ ਵਾ ਕੁਪੰਡੋਲ, ਲਲਿਤਪੁਰ, Nepal. ਆਓ ਅੰਦਰ ਦਰਸ਼ਨ ਕਰਨ ਚੱਲਦੇ ਆ ਤੇ ਸਾਰਾ ਤੁਹਾਨੂੰ ਮੈਂ ਅੰਦਰੋਂ ਵਿਖਾਉਣਾ ਹੈ ਤੇ ਦਰਸ਼ਨ ਕਰਾਉਣਾ ਹੈ। ਆਓ ਚੱਲੀਏ। ਮੇਨ ਇਧਰੋਂ ਐਂਟਰੀ ਗੇਟ ਆ। Waheguru ਸੱਚੇ ਪਾਤਸ਼ਾਹ। ਸੋ ਇੱਧਰ ਕਾਰ ਪਾਰਕਿੰਗ ਦਾ ਏਰੀਆ, ਇੱਧਰ ਟੂ ਵੀਲਰ ਆਪਣੇ ਪਾਰਕ ਕਰ ਸਕਦੇ ਆ ਤੇ ਆਹ ਮੇਨ ਤੇ ਆਹ ਵਾ Gurudwara ਸਾਹਿਬ। ਕਰੋ ਦਰਸ਼ਨ, ਗੁਰੂ ਨਾਨਕ ਸਤਸੰਗ। ਤਾਂ ਮੈਂ ਤੁਹਾਨੂੰ ਇੱਕ ਵਾਰੀ ਕੈਮਰਾ ਘੁਮਾ ਕੇ ਵਿਖਾ ਦਿੰਦਾ, ਫਿਰ ਉਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਅੰਦਰ ਬੋਲੂੰਗਾ ਨਹੀਂ, ਬਸ ਵੀਡੀਓ ਬਣਾਉਂਗਾ ਵੀ ਆਪੇ ਦਰਸ਼ਨ ਕਰ ਲਿਓ। ਇਹਦੇ ਲਈ ਤੁਹਾਨੂੰ ਆਉਣਾ ਪੈਣਾ ਵਾ, ਤੁਸੀਂ ਕਾਠਮੰਡੂ 'ਚ ਰਹਿ ਰਹੇ ਜੇ, ਥਾਮਿਲ ਸਿਟੀ ਜਿੱਥੇ ਮੈਂ ਰਹਿ ਰਿਹਾ ਵਾਂ, ਤੇ ਉੱਥੋਂ 5.5 ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਾਕੀ ਜਾ ਕੇ ਵੇਹਨੇ ਅੰਦਰ ਦਰਸ਼ਨ ਕਰਦੇ। ਮੈਨੂੰ ਤੇ ਐਂ ਲੱਗਣ ਦਿਆ ਕਿ Gurudwara ਜਿਵੇਂ ਬੰਦ ਹੁੰਦਾ ਵਾ। ਮੱਥਾ ਟੇਕ ਸਕਦੇ? ਅੱਛਾ, ਬਾਕੀ ਚੱਲਦੇ ਆ ਅੰਦਰ, ਦਰਸ਼ਨ ਕਰਾਉਣਾ ਤੁਹਾਨੂੰ। ਜੋੜਾ ਘਰ ਉਧਰਲੀ ਸਾਈਡ ਤੇ ਆ। ਸੋ ਮੇਨ ਦਰਬਾਰ ਆ ਵੀ, ਤੇ ਇੱਧਰਲੀ ਸਾਈਡ ਤੇ ਜੋੜਾ ਘਰ ਤੇ ਇੱਧਰ ਨਿਸ਼ਾਨ ਸਾਹਿਬ ਆ। ਵੇਖੋ, ਕਰੋ ਦਰਸ਼ਨ। Waheguru ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ। ਇੱਧਰ ਲੰਗਰ ਤਿਆਰ ਹੁੰਦਾ ਨਾ। ਉਹ ਜੋੜਾ ਘਰ ਇੱਥੇ ਹੀ ਹੈ ਵੀ, ਮੈਂ ਜੋੜੇ ਲਾ ਕੇ। ਸੋ ਆ ਵੀ ਜਿੱਥੇ ਲੰਗਰ ਤਿਆਰ ਹੁੰਦਾ ਅੰਦਰੋਂ ਸਾਰਾ ਮੈਂ ਤੁਹਾਨੂੰ ਵਿਖਾਉਣਾ ਇੱਕ ਵਾਰੀ। ਸੋ ਇੱਥੇ ਪ੍ਰਸ਼ਾਦਾ ਤਿਆਰ ਹੁੰਦਾ। ਹੋਰ Waheguru ਜੀ ਕੀ ਹਾਲ ਜੇ? ਹੋਰ ਸੁਣਾਓ, ਚੜ੍ਹਦੀ ਕਲਾ ਜੀ? ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਵੀ ਅੰਦਰ ਜਾਣ ਲਈ, ਸੋ ਅੰਦਰ ਜਾਣ ਲਈ ਗੇਟ ਹਜੇ ਬੰਦ ਕੀਤੇ ਇਹਨਾਂ ਨੇ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਦਰਸ਼ਨ ਕਰਨ ਜਾਣੇ ਆ, ਤੇ ਕਹਿੰਦੇ 2 ਮਿੰਟ ਰੁਕ ਜਾਓ, ਮੈਂ ਬੁਲਾ ਕੇ ਲਿਆਉਣਾ ਕਿਸੇ ਨੂੰ, ਫਿਰ ਉਹ ਗੇਟ ਖੋਲ੍ਹਦੇ ਆ। ਉਹ ਇੱਥੇ ਲੋਕ ਜਿਹਾ ਸਿਸਟਮ ਕੀਤਾ ਇਹਨਾਂ ਨੇ। ਉਹ ਬੁਲਾਉਣ ਗਿਆ ਹੁਣ ਤੇ ਫੇਰ ਅੰਦਰ ਜਾਊਂਗਾ ਮੈਂ ਮੱਥਾ ਟੇਕਣ ਵਾਸਤੇ। ਤੇ ਘੱਟ ਹੀ ਆਉਂਦੀ ਹੁੰਦੀ ਨਾ ਸੰਗਤ ਮੱਥਾ ਟੇਕਣ ਤੇ ਫਿਰ ਜਦੋਂ ਕੋਈ ਆਉਂਦਾ ਹੋਊਗਾ ਦਰਸ਼ਨ ਕਰਨ ਵਾਸਤੇ ਮੇਰੇ ਵਾਂਗੂ ਟੂਰਿਸਟ ਕੋਈ, ਤੇ ਉਦੋਂ ਫਿਰ ਦਰਵਾਜ਼ਾ ਖੋਲ੍ਹਦੇ ਹੋਣੇ ਆ। ਸੋ ਉਹ ਆ ਗਏ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੱਥਾ ਟੇਕਣਾ ਹੈ? ਅੱਛਾ, ਖੋਲ ਸਕਦੇ ਹਾਂ। ਚਲੋ ਵੀ, ਪਰਮਿਸ਼ਨ ਲੈਣੀ ਪੈਂਦੀ ਹੈ, ਉਤਰਾ ਨਹੀਂ, ਉਤਰਾ ਤੁਸੀਂ ਆਪ ਨਾ ਖੋਲ ਕੇ ਜਾਓ, ਫਿਰ ਉਹ ਰੋਕਦੇ ਆ। ਚੱਲਦੇ ਆ। ਅੱਛਾ, ਉੱਪਰ ਦੀ। ਵਾਹਿਗੁਰੂ ਮਹਾਰਾਜ, ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਪੌੜੀਆਂ ਥਾਣੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਫਿਰ ਤੁਹਾਡੇ ਨਾਲ ਹੀ ਆਉਣਗੇ ਜੇ ਤੁਸੀਂ ਦਰਸ਼ਨ ਕਰਨ ਜਾਣੇ, ਇਕੱਲਿਆਂ ਨੂੰ ਨਹੀਂ ਕਿਸੇ ਨੂੰ ਅੰਦਰ ਆਉਣ ਦਿੰਦੇ। Waheguru.
ਕੱਲ੍ਹ ਬਣਾਇਓ ਵੀਡੀਓ, ਕੱਲ੍ਹ ਆਇਓ ਤੁਸੀਂ ਹੈ ਨਾ।
ਅੱਛਾ, ਕੱਲ੍ਹ।
ਕੱਲ੍ਹ ਇੱਥੇ ਦੀਵਾਨ ਲੱਗਦਾ ਹੈ।
ਅੱਛਾ ਜੀ, ਦੀਵਾਨ ਕੱਲ੍ਹ ਲੱਗਣਾ ਹੈ?
ਕੱਲ੍ਹ ਆਓਗੇ।
ਅੱਛਾ, ਕੱਲ੍ਹ ਦੀਵਾਨ ਲੱਗਣਾ, ਠੀਕ ਹੈ। ਦਰਸ਼ਨ ਕਰਕੇ ਆ ਗਿਆ। ਵੇਖੋ ਬਾਹਰ ਮੈਂ ਤਾਂ ਨਾਲ ਦੀ ਨਾਲ ਵੇਖੋ ਉਹਨਾਂ ਨੇ ਲੌਕ ਕਰ ਦੇਣਾ ਹੈ। ਮਤਲਬ ਤੁਸੀਂ ਜੇ ਇਕੱਲੇ ਇੱਥੇ ਆਉਣਾ ਹੈ ਤਾਂ ਇਸ ਤਰ੍ਹਾਂ ਮੱਥਾ ਨਹੀਂ ਟੇਕ ਸਕਦੇ, ਤੁਹਾਨੂੰ ਇਸ ਤਰ੍ਹਾਂ ਇਕੱਲਿਆਂ ਨਹੀਂ ਦਰਸ਼ਨ ਕਰਨ ਦੇ ਸਕਦੇ ਹੋ, ਤੁਹਾਡੇ ਨਾਲ ਜ਼ਰੂਰ ਇੱਕ ਜਾਂ ਦੋ ਜਣੇ ਆਉਣਗੇ। ਬਾਕੀ ਦਰਸ਼ਨ ਕਰ ਲਏ ਆ ਗੁਰੂ ਮਹਾਰਾਜ ਦੇ। ਬਾਕੀ ਪ੍ਰਸ਼ਾਦਾ ਵੇਖਦੇ ਆ, ਜੇ ਪ੍ਰਸ਼ਾਦਾ ਹੋਊਗਾ ਤਾਂ ਛਕਾਂਗੇ। ਵੈਸੇ ਮੇਰੇ ਹਿਸਾਬ ਨਾਲ ਤਿਆਰੀ ਹੋਣ ਡਈ ਆ। ਪ੍ਰਸ਼ਾਦਾ ਹੈਗਾ ਵਾਹਿਗੁਰੂ ਜੀ?
ਕੱਲ੍ਹ ਨੂੰ ਹੋਏਗਾ।
ਅੱਛਾ, ਪ੍ਰਸ਼ਾਦਾ ਉਤਰਾ ਡੇਲੀ ਬੇਸ ਤੇ ਨਹੀਂ, ਮਤਲਬ ਪ੍ਰਸ਼ਾਦਾ ਹੁੰਦਾ ਪ੍ਰਸ਼ਾਦਾ?
ਉੱਧਰ ਜਾਓ, ਉੱਧਰ ਕੱਟਦੇ ਪਏ ਨੇ, ਕੱਟ ਪੀਟ।
ਅੱਛਾ, ਇਹਦੇ ਬੰਦ ਰਿਹਾ ਵਾ, ਠੀਕ ਹੈ। ਚਲੋ ਜਿਸ ਤਰ੍ਹਾਂ ਵਾਹਿਗੁਰੂ ਦਾ ਹੁਕਮ ਹੈ। ਬਾਕੀ ਉਮੀਦ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਦਰਸ਼ਨ ਵਧੀਆ ਕੀਤੇ ਹੋਣਗੇ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ।
ਸੋ ਦਰਸ਼ਨ ਕਰ ਲਏ ਆ, ਬਹੁਤ ਵਧੀਆ ਦਰਸ਼ਨ ਹੋਏ ਆ। ਤੇ ਹੁਣ ਮੈਂ 10-15 ਮਿੰਟ ਲਈ ਬਹਿ ਗਿਆ ਇੱਥੇ ਤੇ ਫਿਰ ਮੈਂ ਜਾਊਂਗਾ ਵਾਪਸ, ਕਿਉਂਕਿ ਕੱਲ੍ਹ ਆਪਣੀ ਬੱਸ ਆ ਪੋਖਰਾ ਦੀ। ਤੇ ਮੈਨੂੰ ਇੱਥੇ ਉਹ ਬਾਬਾ ਜੀ ਕਹਿੰਦੇ ਜਿਹੜੇ ਨਾਲ ਗਏ ਅੰਦਰ ਦਰਸ਼ਨ ਕਰਵਾਉਣ ਲਈ, ਉਹ ਕਹਿੰਦੇ ਭਾਜੀ ਤੁਸੀਂ ਕੱਲ੍ਹ ਆਇਓ, ਕੱਲ੍ਹ ਇੱਥੇ ਸਤਸੰਗ ਆ। ਤੇ ਮੈਂ ਕਿਹਾ ਬਾਬਾ ਜੀ ਕੋਸ਼ਿਸ਼ ਕਰੂੰਗਾ, ਤੇ ਬਾਕੀ ਕੱਲ੍ਹ ਫਿਰ ਆਪਾਂ ਚੱਲ ਜਾਣਾ ਇੱਥੋਂ। ਬਹੁਤ ਹੀ ਸੋਹਣਾ Gurudwara ਆ, ਜ਼ਰੂਰ ਆਇਓ ਜਦੋਂ ਤੁਸੀਂ ਇੱਥੇ ਆਏ। ਇੱਕ Gurudwara ਹੋਰ ਆ, ਉਹਦਾ ਮੈਨੂੰ ਨਾਂ ਨਹੀਂ ਚੇਤਾ ਆਉਂਦਿਆ, ਬਾਕੀ ਤੁਹਾਨੂੰ ਪਤਾ ਹੀ ਆ ਕੁਛ ਨਾ ਕੁਛ ਰਹਿ ਹੀ ਜਾਂਦਾ ਵਾ। ਤੇ ਬਾਕੀ ਚਲੋ ਇਹ ਵੀ ਦਰਸ਼ਨ ਹੋ ਗਏ ਆ, ਇਹ ਸਭ ਤੋਂ ਵਧੀਆ ਗੱਲ ਸੀ। ਤੇ ਲੰਗਰ ਖਾਣ ਨੂੰ ਦਿਲ ਕਰਨ ਦਿਆ ਸੀ, ਪਰ ਉਹ ਬਾਬਾ ਜੀ ਕਹਿੰਦੇ ਵੀ ਅਜੇ ਤਿਆਰੀ ਹੋਣ ਡਈ ਆ, ਤੇ ਤਿਆਰੀ ਹੁੰਦਿਆਂ ਹੁੰਦਿਆਂ ਅਜੇ 1.5-2 ਘੰਟੇ ਲੱਗ ਜਾਣੇ ਆ। ਤੇ ਫਿਰ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਜਿਸ ਤਰ੍ਹਾਂ ਵਾਹਿਗੁਰੂ ਨੂੰ ਮਨਜ਼ੂਰ ਹੈ ਉਸ ਤਰ੍ਹਾਂ ਹੀ, ਜੇ ਦਾਣਾ ਪਾਣੀ ਲਿਖਿਆ ਹੁੰਦਾ ਤੇ ਆਪਾਂ ਖਾ ਲੈਣਾ ਸੀ, ਜੇ ਨਹੀਂ ਲਿਖਿਆ ਤੇ ਕੋਈ ਗੱਲ ਨਹੀਂ, ਬਾਹਰ ਵੀ ਸਭ ਕੁਛ ਮਹਾਰਾਜ ਦਾ ਹੀ ਹੈ। ਇੱਕ ਵਾਰੀ ਐਡਰੈਸ ਕਨਫਰਮ ਕਰ ਲਓ, ਮੈਂ ਸਾਰਾ ਤੁਹਾਨੂੰ ਇੱਕ ਵਾਰੀ ਜ਼ੂਮ ਕਰਕੇ ਵਿਖਾ ਦਿੰਦਾ। ਕੁਪੰਡੋਲ 10 ਲਲਿਤਪੁਰ Nepal. ਸੋ ਬਾਹਰ ਆਉਂਦਿਆਂ, ਸੋ ਬਾਹਰ ਆ ਕੇ Gurudwara ਸਾਹਿਬ ਤੋਂ ਮੇਨ ਗੇਟ ਤੋਂ ਇੱਥੇ ਵੇਖੋ ਆ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ, ਇਸ ਤਰ੍ਹਾਂ ਦੀ ਮਾਰਕੀਟ ਆ। ਤੇ ਮੈਂ ਹੁਣ ਆਪਣੀ ਰਾਈਡ ਬੁੱਕ ਕਰਨ ਲੱਗਾ ਆ। ਤੁਹਾਨੂੰ ਨਾ ਨੇਪਾਲ ਦੇ ਵਿੱਚ ਆਹ ਮੰਦਿਰ, ਤੁਹਾਨੂੰ ਹਰ ਜਗ੍ਹਾ ਤੇ ਮੰਦਿਰ ਮਿਲਣਗੇ ਛੋਟੇ ਛੋਟੇ ਇਸ ਤਰ੍ਹਾਂ ਦੇ। ਆਹ ਵੇਖੋ ਮੇਰੇ ਸਾਹਮਣੇ ਤੁਹਾਨੂੰ ਵੇਖਦਾ ਹੋਣਾ। ਉਹ ਚਲੋ ਆ ਗਿਆ ਮੈਂ ਮੇਨ ਗੇਟ ਦੇ ਬਾਹਰ ਤੇ ਵਾਪਸ ਚੱਲੀਏ ਹੁਣ ਆਪਾਂ ਆਪਣੀ ਜਗ੍ਹਾ ਤੇ।